ਸਤਿ ਸ੍ਰੀ ਅਕਾਲ ਦੋਸਤੋ, ਸਾਡੇ ਵਲੌਗ 'ਚ ਤੁਹਾਡਾ ਸਵਾਗਤ ਹੈ, ਰਾਮ ਜੋਤੀ ਵਲੌਗ 'ਚ। ਤੇ ਅੱਜ ਅਸੀਂ ਕਰ ਰਹੇ ਹਾਂ ਆਪਣੇ ਘਰ ਦੀ ਸਫਾਈ। ਤੇ ਆਹ ਦੇਖੋ ਜੋਤੀ ਜੀ ਹੁਣ ਲੱਗੇ ਪਏ ਆ, ਕਿਉਂਕਿ ਦਿਵਾਲੀ ਨੇੜੇ ਆਈ ਜਾਂਦੀ ਹੈ। ਇਹ ਗੁਰਵੀਨ ਵੀ ਦੇਖੋ, ਇਹ ਆਪਦੀਆਂ ਉਹ ਚੱਕੀ ਹੁੰਦਾ ਰੋੜੀਆਂ ਰੋੜੀਆਂ। ਤੇ ਜੋਤੀ ਨਾਲ ਹੀ ਪਰਿਚੈ ਕਰਾਉਂਦੇ ਤੁਹਾਡਾ। ਆ ਜੋਤੀ ਆਪਣੀ।
ਸਤਿ ਸ਼੍ਰੀ ਅਕਾਲ। ਹੋਰ ਕੀ ਕਰਦੇ ਆ ਦੋਸਤੋ? ਤੇ ਅੱਜ ਅਸੀਂ ਦਿਵਾਲੀ ਦੀਆਂ ਸਫਾਈਆਂ ਕਰਨ ਲੱਗੇ ਪਏ ਆ। ਤੇ ਹੁਣ ਅਸੀਂ ਦਿਵਾਲੀ ਦੀਆਂ ਘਰੇ ਸਫਾਈਆਂ ਲੱਗੇ ਪਏ ਆ ਇੱਕ ਵਾਰੀ ਕਰਨ ਨੂੰ, ਫਿਰ ਅਸੀਂ ਦੁਕਾਨ ਤੇ ਜਾਵਾਂਗੇ, ਉੱਥੇ ਵੀ ਤੁਹਾਨੂੰ ਦਿਖਾਵਾਂਗੇ। ਤੇ ਗਾਂਹ ਦਾ ਗਾਂਹ ਹੋਰ ਵੀਡੀਓ ਵੀ ਬਣਾਵਾਂਗੇ ਅਸੀਂ, ਤੇ ਉਹ ਤੁਹਾਡੇ ਲਈ ਗੁੱਡ ਨਿਊਜ਼ ਹੈਗੀ ਹੈ। ਫਿਰ ਅਗਲੀ ਵਾਰੀ ਵਿਖਾਵਾਂਗੇ ਅਗਲੀ ਵੀਡੀਓ 'ਚ ਤੁਹਾਨੂੰ।
ਉਹ ਅਸੀਂ ਕਿੱਥੇ ਜਾਣਾ ਹੈਗਾ ਤੇ ਉਹਦਾ ਵਲੌਗ ਅਸੀਂ ਅੱਗੇ ਸ਼ੂਟ ਕਰਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਅੱਜ ਬਹੁਤ ਹੀ ਵਧੀਆ ਵਲੌਗ ਰਹੂਗਾ ਉਹ ਸਾਡਾ ਜਾਣ ਵਾਲਾ, ਤੇ ਉਹ ਵੀ ਤੁਹਾਨੂੰ ਖੁਸ਼ਖਬਰੀ ਦਿਖਾਵਾਂਗੇ, ਉਹ ਜਾਣ ਵਾਲੀ ਵੀਡੀਓ ਦਿਖਾਵਾਂਗੇ ਸਾਰੀ।
ਤੁਹਾਨੂੰ ਅਸੀਂ ਦੁਕਾਨ ਵੀ ਵਿਖਾਵਾਂਗੇ ਸਾਡੀ, ਕੈਫੇ ਸਾਡਾ।
ਹਾਂ, ਤੇ ਸਾਡਾ ਕੈਫੇ ਹੈਗਾ ਉਹ। ਅਸੀਂ ਹੁਣ ਬਸ ਘਰ ਦੀ ਮਾੜਾ ਮੋਟਾ ਸਫਾਈ ਹੈਗੀ ਆ, ਉਹ ਕਰਕੇ ਤੇ ਅਸੀਂ ਦੁਕਾਨ ਦੀ ਅੱਜ ਸਫਾਈ ਕਰਨੀ ਹੈ।
ਤੁਹਾਨੂੰ ਦੁਕਾਨ ਤੇ ਕੈਫੇ ਵੀ ਦਿਖਾਵਾਂਗੇ।
ਤੇ ਹਾਂ, ਤੇ ਉਹ ਕੈਫੇ ਤੇ ਫਿਰ ਜਾਵਾਂਗੇ ਅਸੀਂ, ਕੈਫੇ ਤੇ ਸਫਾਈ ਕਰਕੇ ਆਵਾਂਗੇ, ਨਾਲੇ ਸਾਡਾ ਕੈਫੇ ਦਿਖਾਵਾਂਗੇ ਤੁਹਾਨੂੰ। ਤੇ ਕੋਈ ਨਹੀਂ, ਮਿਲਦੇ ਹਾਂ ਅੱਗੇ ਕੈਫੇ ਤੇ। ਤਾਂ ਦੋਸਤੋ, ਅਸੀਂ ਕਰ ਲਈਏ ਥੋੜ੍ਹੀ ਪੇਟ ਪੂਜਾ, ਕਿਉਂਕਿ ਭੁੱਖ ਬਹੁਤ ਲੱਗੀ ਹੋਈ ਹੈ। ਤੇ ਅੱਜ ਅਸੀਂ ਇੱਕ ਨਵੀਂ ਆਈਟਮ ਤੁਹਾਨੂੰ ਦਿਖਾਉਂਦੇ ਹਾਂ ਕਿ ਅਸੀਂ ਹਾਂ ਕੀ ਬਣਾਇਆ ਵਾ।
ਪੰਜਾਬੀ
ਪੰਜਾਬੀ ਜਿਹੜੇ ਪੁਰਾਣੇ ਲੋਕ ਬਹੁਤ ਪਹਿਲਾਂ ਬਣਾਉਂਦੇ ਸੀ, ਤੇ ਉਹ ਤੁਹਾਨੂੰ ਵਿਖਾਉਂਦੇ ਹਾਂ ਅਸੀਂ। ਤੇ ਉਧਰੋਂ ਉਧਰੋਂ ਲਿਆਓ, ਬਾਟੀਆਂ ਲਿਆਓ। ਬੱਚੇ ਦੇਖ ਕਿਵੇਂ ਕਰੀ ਜਾਂਦੇ ਆ ਖਾਣ ਨੂੰ। ਭੁੱਖ, ਮੈਨੂੰ ਵੀ ਭੁੱਖ ਲੱਗੀ ਪਈ ਆ।
ਰਾਮ ਭਮੋਲੇ ਪਾਈ ਜਾਂਦਾ ਜਵਾਕਾਂ ਨੂੰ ਖਾਣ ਵਾਸਤੇ। ਜਵਾਕ ਕਹਿੰਦੇ ਦਵਾ ਦਵਾ ਦੇ ਦੇ ਸਾਨੂੰ ਭਮੋਲੇ।
ਇਹ ਕਮੈਂਟਾਂ 'ਚ ਕਮੈਂਟਾਂ 'ਚ ਤੁਸੀਂ ਜ਼ਰੂਰ ਦੱਸਣਾ ਵੀ ਇਹ ਕੀ ਚੀਜ਼ ਹੈਗੀ ਆ, ਤੁਹਾਨੂੰ ਪਤਾ ਹੈਗਾ ਤਾਂ, ਕਿਉਂਕਿ ਇਹ ਨਵੀਂ ਆਈਟਮ ਹੈਗੀ ਹੈ ਦੋਸਤੋ।
ਰਾਤ ਨੂੰ ਬਣਾਏ ਸੀ ਅਸੀਂ।
ਤੁਸੀਂ ਦੇਖੋ ਵੀ ਕੀ ਚੀਜ਼ ਹੈਗੀ ਹੈ ਇਹ। ਹੋਰ ਹਾਂ, ਕਮੈਂਟਾਂ 'ਚ ਜ਼ਰੂਰ ਦੱਸੋ ਦੋਸਤੋ ਵੀ ਇਹ ਚੀਜ਼ ਕੀ ਹੈਗੀ ਆ। ਨਵੀਂ ਆਈਟਮ ਹੈ। ਮੈਂ ਤਾਂ ਆਪ ਖਾਂਦਾ, ਇਹ ਮੈਨੂੰ ਟੇਸਟ ਬਹੁਤ ਲੱਗਦੇ ਹੈਗੇ ਆ।
ਤੇ ਜਵਾਕ ਨੂੰ ਹੁਣ ਰਾਮ ਨਾ ਰਾਮ ਨੇ ਜਵਾਕਾਂ ਨੂੰ ਪਾ ਕੇ ਦਿੱਤੇ ਪਮੋਲੇ ਤੇ ਹੁਣ ਇਹ ਖਾਣ ਲੱਗੇ ਆਵੇ। ਰਾਮ ਜੀ ਪਾਈ ਜਾਂਦੇ ਹੈਗੇ ਪਮੋਲੇ ਖਾਣ ਨੂੰ। ਇਹ ਕਹਿੰਦਾ ਮੈਨੂੰ ਟੇਸਟ ਬਹੁਤ ਲੱਗਦੇ। ਨਹੀਂ ਲੈਣੇ ਕਿ ਇੱਕੋ?
ਤੋ ਅਸੀਂ ਹੁਣ ਚੱਲੇ ਆ ਦੁਕਾਨ ਸਾਫ਼ ਕਰਨ ਨੂੰ।
ਦੋਨੇ ਲੈਣੇ ਕਿ ਇੱਕੋ?
ਝਾੜੂ ਝੂੜੂ ਚੱਕ ਲਏ ਆ ਜੋਤੀ ਸਿੰਘ ਨੇ, ਗੱਟੇ ਗੁੱਟੇ ਚੱਕ ਲਏ ਸਾਰਾ ਕੁਛ, ਤੇ ਮੁਸਕਾਨ ਵੀ ਮੇਰੇ ਮਗਰ ਬਹਿ ਗਈ ਆ। ਚਲੀਏ, ਚੱਲ ਬਹਿ ਜੂਵੇ।
ਹੈਂ, ਇੱਕ ਲੈ ਕੇ ਜਾਣਾ ਝਾੜੂ ਕਾ ਦੋਨੇ ਲੈ ਕੇ ਜਾਣੇ ਆ?
ਚਲੋ ਓਕੇ, ਮਿਲਦੇ ਹਾਂ। ਦੋਨੇ ਲੈ ਚਲੋ।
ਚੱਲ
ਠੀਕ, ਓਕੇ, ਬਾਏ। ਤੋ ਦੋਸਤੋ, ਅਸੀਂ ਆ ਗਏ ਆਪਣੀ ਸਾਡੀ ਦੁਕਾਨ ਤੇ। ਤੇ ਆਵੇ ਜੋਤੀ ਵੀ ਚੱਕੀ ਆਉਂਦੀ ਬੋਰਡ ਬੋਰਡ, ਹੁਣ ਬਾਹਰ ਕੱਢਦੇ ਪਏ ਆ ਸਾਰਾ ਕੁਛ ਤੇ ਕਰਾਂਗੇ ਸਫਾਈ ਬਹੁਤ। ਆ ਸਾਡੀ ਕੈਫੇ ਦੀ ਦੁਕਾਨ ਹੈਗੀ ਆ। ਸਾਰਾ ਬਹੁਤ ਉਹ ਹੋਣ ਵਾਲਾ ਤੁਹਾਨੂੰ ਦਿਖਾਉਂਦੇ ਬੈਕ ਕੈਮਰੇ ਨਾਲ। ਆਵੇ ਮਿੱਟੀ ਮਿੱਟੀ ਨਾਲ ਭਰਿਆ ਪਿਆ ਸਾਰਾ ਕੁਛ, ਇਹ ਕੁਝ ਜਿਹਾ ਹੋਇਆ ਪਿਆ। ਟੀਵੀ ਟੂਵੀ ਸਾਰਾ ਚੱਕ ਕੇ ਬਾਹਰ ਰੱਖਦੇ ਆ। ਹਮ, ਸਾਰਾ ਕੁਝ ਦਿਖਾਉਂਦੇ ਆ ਤੁਹਾਨੂੰ। ਆਹ ਸਾਡਾ ਕੈਫੇ ਹੈਗਾ। ਆ ਵੇ ਕਿੰਨਾ ਕੁਛ ਰਾਟ ਮੁਸਕਾਨ, ਆਹ ਵੇਖ ਕਿੰਨਾ ਕੂੜਾ ਕਰਕਟ ਜੰਮਿਆ ਪਿਆ, ਜਾਲੇ ਜੂਲੇ ਲੱਗੇ ਪਏ ਆ। ਸਾਰਾ ਅਸੀਂ ਸਾਫ਼ ਕਰਦੇ ਆ। ਆਹ ਲੋ ਜੋਤੀ ਜੀ ਕਰੀ ਜਾਂਦੇ, ਮੈਂ ਵੀ ਕੱਢਦਾ ਸਮਾਨ। ਚਲੋ ਅਸੀਂ ਕਰ ਲਈਏ ਸਫਾਈ, ਫਿਰ ਤੁਹਾਨੂੰ ਦਿਖਾਉਂਦੇ ਆ ਇੱਥੇ ਫਿਰ। ਤੋ ਆ ਜੋਤੀ ਜੀ ਹੁਣ ਪਾਉਣ ਲੱਗ ਗਏ ਆ। ਕਿੰਨਾ ਸਮਾਨ ਖਿਲਿਆ ਵਾ, ਪਾਓ ਗੱਟੇ 'ਚ ਪਾਓ
ਫੜ ਪਤਾ ਗੱਟਾ ਸਹੀ ਕਰਕੇ ਫੜੀ।
ਜਾਂਦੇ ਆ। ਵੀ ਚੱਕ ਲਓ ਇੱਧਰ ਵੀ।
ਹੂੰ
ਹੂੰ।
ਤੇ ਆ ਹੈਗੀ ਹੈ ਜਨ।
ਨਹੀਂ ਨਹੀਂ, ਖਰਾਬ ਸਾਰੀਆਂ ਛੱਡ ਦੇ ਫਿਰ। ਹਾਂ, ਕਰੀ ਜਾਂਦੀ ਆ। ਬਾ ਬਾਬੇ ਦੀ ਫੋਟੋ ਤੇ ਨਾ ਮਾਰੀ ਚੰਗਾ, ਕੱਪੜਾ ਮਾਰਾਂਗੇ।
ਨਹੀਂ ਮਾਰਦੀ।
ਕਰੀ ਜਾਂਦੀ ਜੋਤੀ ਜੀ ਸਫਾਈ, ਜਾਲੇ ਜੁਲੇ ਲਾਹੁੰਦੀ ਹੋਈ ਸਾਰੇ ਚਾਨਣ ਪਈ ਜਾਂਦਾ। ਉਹ ਅੱਧੀ ਅਸੀਂ ਕਰਤੀ ਆ, ਹੁਣ ਕਰਦੇ ਥੱਲੋਂ ਸਫਾਈ ਸਫੂਈ ਤੇ ਨਾਲੇ ਪਾਣੀ ਦਾ ਉਹ ਪੋਚਾ ਪੁਚਾ ਲਾ ਕੇ ਸਾਫ਼ ਕਰਾਂਗੇ। ਕਰੀ ਜਾਂਦੀ ਜੋਤੀ ਸਫਾਈ। ਸਾਫ਼ ਕਰੀ ਜਾਂਦੀ ਜੋਤੀ। ਤੋ ਝਾੜੂ ਲਾਉਣ ਲੱਗ ਗਈ ਹੈ ਜੋਤੀ ਜੀ। ਮੁਸਕਾਨ ਬਹਿ ਗਈ ਉੱਤੇ ਕੁਰਸੀ ਤੇ, ਮੈਡਮ ਜਿਵੇਂ ਹੋਵੇ। ਝਾੜੂ ਪਹਿਲਾਂ ਲਾ ਕੇ ਅਸੀਂ ਫਿਰ ਪਾਣੀ ਨਾਲ ਚੰਗੀ ਤਰ੍ਹਾਂ ਧੋਵਾਂਗੇ।
ਬਸ।
ਤੇ ਤੇ ਕੈਮਰੇ ਨਾਲ ਦਿਖਾਉਣਾ ਤੁਹਾਨੂੰ। ਅੱਜ ਹੁੰਦੀ ਆ ਸਾਡੀ ਦੁਕਾਨ ਦੀ ਸਫਾਈ। ਬਹੁਤ ਦਿਨ ਹੋ ਗਏ, ਛੇ ਮਹੀਨੇ ਹੋ ਗਏ ਸਫਾਈ ਨਹੀਂ ਕੀਤੀ ਸਹੀ ਕਰਕੇ। ਹੁਣ ਸਫਾਈ ਕਰਦੇ ਸੀ ਪਰ ਉਤੋਂ ਕੱਪੜੇ ਕੁੱਪੜੇ ਨਾਲ ਪੂੰਝ ਕੇ ਉਹ ਕਰਦੇ ਸੀ, ਪਰ ਜਿਹੜਾ ਚੰਗੀ ਤਰ੍ਹਾਂ ਕਰਨਾ ਸਫਾਈ ਉਹ ਨਹੀਂ ਹੋਈ ਸਾਡੇ ਕੋਲੋਂ।
ਹੁਣ ਜਾਂਦੇ ਬਸ।
ਉਹ ਜੋਤੀ ਕਰੀ ਜਾਂਦੀ ਹੈ ਹੁਣ ਕੰਪਿਊਟਰਾਂ ਦੀ ਸਫਾਈ। ਮੈਂ ਵੀ ਕਰਦਾ ਕੁਰਸੀ ਦੀ, ਕੁਰਸੀ ਵੀ ਧੋਣ ਵਾਲੀ ਹੋਈ ਪਈ ਹੈ ਸਾਡੀ, ਗੰਦੀ ਬਹੁਤ ਆ। ਤੇ ਇਹਨੂੰ ਪਾਣੀ ਨਾਲ ਮੈਂ ਕਰਦਾ ਸਹੀ।
ਰੈਡੀ
ਹੂੰ
ਪੋਚਾ।
ਸ਼ਰਾਰਤੀ ਬੰਦਾ ਬੈਠਾ ਸਾਡਾ।
ਮੰਮਾ, ਮੈਨੂੰ ਪੋਚਾ ਲਓ। ਮੈਂ ਮੰਮਾ, ਸਟੀਲ ਤੇ ਮਾਰ ਦੋ, ਅਸੀਂ ਸੇ ਮਾਰ ਦੋ।
ਮੈਂ ਜਾਂ ਕੱਪੜੇ ਨਾਲ ਸਫਾਈ ਕਰਨ।
ਬਹੁਤ ਦਿਨ ਹੋ ਗਏ ਸਫਾਈ ਨਹੀਂ ਕੀਤੀ ਇਹਦੀ, ਕੁਰਸੀ ਦੀ ਵੀ ਸਹੀ ਕਰਕੇ ਉੱਤੋਂ ਪੂੰਝ ਦਿੰਨੇ ਆ, ਪਰ ਸਹੀ ਕਰਕੇ ਇਹਦਾ ਹੋਇਆ ਹੀ ਨਹੀਂਗਾ ਕਦੇ ਸਫਾਈ ਦਾ ਚਾਂਸ, ਕਿਉਂਕਿ ਟਾਈਮ ਹੀ ਉਹ ਉਹਨਾਂ ਕੁ ਹੁੰਦਾ। ਤੇ ਅੱਜ ਆਪਾਂ ਵਧੀਆ ਕਰਾਂਗੇ ਸਫਾਈ, ਸਾਰਾ ਕੁਝ ਸੈੱਟ ਕਰਕੇ, ਕਿਉਂਕਿ ਅੱਜ ਟਾਈਮ ਸਾਨੂੰ ਮਿਲ ਗਿਆ ਤੇ ਦਿਵਾਲੀ ਦਾ ਟਾਈਮ ਹੈਗਾ, ਕਿਉਂਕਿ ਦਿਵਾਲੀ ਤਾਂ ਹਰ ਹਰ ਹਰੇਕ ਕੋਈ ਦਿਵਾਲੀ 'ਚ ਸਫਾਈ ਜ਼ਰੂਰੀ ਹੈ ਕਰਨੀ। ਸਫਾਈ ਤਾਂ ਅੱਗੇ ਪਿੱਛੇ ਵੀ ਕਰਨੀ ਜ਼ਰੂਰੀ ਹੁੰਦੀ ਹੈ, ਕਿਉਂਕਿ ਆਪਾਂ ਇਹ 'ਤੇ ਬਹਿੰਦੇ, ਆਪਣੀ ਰੋਟੀ ਰੋਜੀ ਰੋਟੀ ਹੈਗੀ ਹੈ, ਕਿਉਂਕਿ ਇਸੇ ਨਾਲ ਹੀ ਆਪਣਾ ਕੰਮ ਚਲਾਉਣਾ ਦੋਸਤੋ। ਉਧਰ ਜੋਤੀ ਜੀ ਵੀ ਲੱਗੇ ਪਏ ਆ ਆਪਦਾ ਕੰਪਿਊਟਰ ਤੇ ਸਫਾਈ ਕਰਨ।
ਚਲੋ ਵੀ ਦੋਸਤੋ, ਮੈਂ ਕੰਪਿਊਟਰ ਦਾ ਕਰਤਾ ਸਾਫ਼ ਹੁਣ ਸਾਰਾ, ਟੇਬਲ ਟੂਬਲ ਸਾਰਾ ਕੁਝ ਕਰਤਾ ਸਾਫ਼ ਤੇ ਆਰਾਮ ਹਜੇ ਕੁਰਸੀਆਂ ਸਾਫ਼ ਕਰੀ ਜਾਂਦਾ। ਇਹ ਹੋ ਗਿਆ ਲੇਟ।
ਤੇ ਉਹ ਪ੍ਰਿੰਟ ਵੀ ਕਰ ਦੇਣਾ ਸਹੀ, ਪ੍ਰਿੰਟ ਵੀ ਚੱਕ ਚੁੱਕ ਕੇ ਕਰ ਦੇਣਾ ਥੱਲੇ, ਚੱਕ ਹੋਰ ਥੱਲੇ ਥੱਲੇ ਬਹੁਤ ਕਰਤੇ।
ਆਹਾ ਨਹੀਂ ਕਰਤਾ ਇਹ ਤਾਂ ਉਹਨਾਂ ਨੇ।
ਠੀਕ ਆ, ਉਹ ਵੀ ਕਰਤਾ ਚੱਕ ਕੰਪਿਊਟਰ ਵੀ, ਪੀਸੀ ਵਗੈਰਾ ਦੂਜਾ।
ਹੋਰ ਹੋਰ ਸਾਰਾ ਕੁਝ ਕਰਤਾ।
ਚਲੋ ਠੀਕ ਹੈ। ਜੋਤੀ ਤੋ ਅਸੀਂ ਸਫਾਈ ਕਰਨ ਲੱਗੇ ਹਾਂ, ਧੋਣ ਲੱਗੇ ਹਾਂ ਫਰਸ਼।
ਸਾਰੇ
ਜੋਤੀ ਜੀ ਫਰਸ਼ ਧੋਣ ਲੱਗੇ ਆ ਹੁਣ। ਫਰਾਏ ਨੂੰ ਮੈਂ ਲਿਆਉਣਾ ਬਾਲਟੀਆਂ ਭਰ ਭਰ ਕੇ ਦੋਸਤੋ, ਤੇ ਇਹ ਮਾਰੂ ਝਾੜੂ। ਮੈਂ ਕਿਹਾ ਧੋਈ ਦੀਏ, ਪਹਿਲਾਂ ਅਸੀਂ ਕਰਦੇ ਸੀ ਨਾ ਧੋਈਏ, ਮੈਂ ਕਿਹਾ ਧੋਈ ਦੀਏ, ਇਹ ਕਿਹੜਾ ਟਾਈਮ ਵਾਰ-ਵਾਰ ਮਿਲਦਾ।
ਆਉਂਦਾ ਤੇਰਾ ਡੈਡੀ ਪਾਣੀ ਲੈ ਕੇ?
ਲੈ ਬਸ ਮਾੜਾ ਮਾੜਾ ਹੋ ਜੂਗਾ, ਸਾਫ਼ ਹੋ ਜੂਗਾ। ਉਹ ਜਿਹੜਾ ਇਹ ਫਾਲਤੂ ਸਮਾਨ ਸੀਗਾ, ਉਹ ਵਿੱਚ ਕਾਗਜ਼ ਕਾਗਜ਼ ਵਗੈਰਾ ਸੀਗੇ ਇਹਦੇ ਕੰਮ ਦੇ, ਉਹ ਕੋਈ ਕੰਮ ਹੋ ਚੁੱਕੇ ਹੈਗੇ, ਉਹ ਕਲੀਅਰ ਹੋ ਗਏ। ਉਹ ਹੁਣ ਗੱਟੇ ਦੇ ਵਿੱਚ ਪਾ ਕੇ ਅਸੀਂ ਘਰੇ ਲੈ ਕੇ ਜਾਵਾਂਗੇ। ਦੁਕਾਨ 'ਤੇ ਖਲਾਰਾ ਹੁੰਦਾ ਤਾਂ ਕਰਨ। ਹੁਣ ਇਸ ਹੈਂ ਮੁਸਕਾਨ ਆਪਦਾ ਕਾਗਜ਼ ਜਿਹਾ ਲੈ ਕੇ ਲਿਖਣ ਲੱਗੀ ਪਈ ਹੈਗੀ ਹੈ।
ਸਾਰਾ ਜਿਹੜਾ
ਤੇ ਅਸੀਂ ਸਫਾਈ ਕਰ ਦਿੱਤੀ ਸਾਰੀ, ਤੇ ਹਜੇ ਕਾਗਜ਼ ਸਮੇਟੀ ਜਾਂਦੇ ਆ ਜਿਹੜੇ ਕਾਗਜ਼ ਰਹਿ ਗਏ ਬਸ।
ਤੋ ਹੁਣ ਦੋਸਤੋ, ਹੁਣ ਅਸੀਂ ਚੱਲੇ ਆਂ, ਸਮਾਨ ਸਾਰਾ ਸੈੱਟ ਕਰਤਾ, ਹੁਣ ਦੁਕਾਨ ਨੂੰ ਵਧਾਵਾਂਗੇ। ਤੇ ਹੁਣ ਅਸੀਂ ਤੇ ਹੁਣ ਤੁਹਾਨੂੰ ਅੱਗੇ ਦੀ ਫੋਟੋ ਦਿਖਾਉਂਦੇ ਸਾਡੀ ਦੁਕਾਨ ਦੀ ਕਿਹੋ ਜਿਹੀ ਆ।
ਆ ਚੱਪਲ ਪਾ ਪੁੱਤ, ਮੁਸਕਾਨ, ਚੱਪਲ ਪਾ।
ਬਾਜ਼ਾਰ ਹੈ ਸਾਡਾ, ਆਹ ਸਾਡੀ ਦੁਕਾਨ ਦੀ ਫੋਟੋ ਆ। ਤੋ ਸਾਡੀ ਜੋਤੀ ਨੇ ਸਫਾਈ ਕੀਤੀ ਅੱਜ ਵਧੀਆ ਢੰਗ ਨਾਲ। ਤੇ ਤੁਸੀਂ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟਾਂ ਤੇ। ਤੇ ਇਹ ਵੀਡੀਓ ਇੱਥੋਂ ਹੀ ਅਸੀਂ ਬੰਦ ਕਰਦੇ ਹਾਂ ਇਸ ਇਹਨੂੰ ਵਲੌਗ ਨੂੰ। Bye bye, okay.